ਗੁਰੂ ਨਾਨਕ ਸਾਹਿਬ ਮਹਾਰਾਜ ਨੇ 5 ਪੈਸੇ ਨਰੇਲ ਧਰ ਕੇ 3 ਪਰਕਰਮਾ ਕੀਤੀਆਂ, ਮੱਥਾ ਟੇਕ ਕੇ ਕਿਹਾ, ਅੱਜ ਤੋਂ ਬਾਅਦ ਤੁਸੀਂ ਧੰਨ ਗੁਰੂ ਅੰਗਦ ਦੇਵ ਹੋਏ, ਅੱਜ ਤੋਂ ਬਾਅਦ ਸੰਗਤ ਨੂੰ ਤੁਸੀਂ ਉਪਦੇਸ਼ ਦਿਓਗੇ, ਅੱਜ ਤੋਂ ਬਾਅਦ ਜਿੰਨੀ ਦੇਰ ਅਸੀਂ ਵੀ ਸਰੀਰ ਵਿੱਚ ਥੱਲੇ ਬੈਠਾਂਗੇ। ਇਤਿਹਾਸ ਕਹਿੰਦਾ 5 ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਸਰੀਰ 'ਚ ਰਹੇ, ਸੰਗਤ 'ਚ ਬਹਿੰਦੇ ਰਹੇ। ਤਕਦੀਰ ਬਦਲਿਆ ਜੋ ਤੁਹਾਡੇ ਵਿੱਚ ਹੈ, ਹੁਣ ਤੁਸੀਂ ਸੰਗਤ ਨੂੰ ਕੁਝ ਕਹੋ। ਕਹਿੰਦੇ ਜੀ ਮੈਂ ਕੀ ਕਵਾਂ? ਕਹਿੰਦੇ ਕੋਈ ਉਪਦੇਸ਼ ਦਿਓ। ਤੇ 7 ਸਾਲ ਕਠਿਨ ਪ੍ਰੀਖਿਆ ਤੋਂ ਬਾਅਦ ਲਹਿਣੇ ਤੋਂ ਗੁਰੂ ਅੰਗਦ ਦੇਵ ਬਣ ਕੇ ਅੱਜ ਪਹਿਲੇ ਦਿਨ ਉਪਦੇਸ਼ ਦੇਣ ਲੱਗੇ। ਕਹਿੰਦੇ ਮਹਾਰਾਜ ਮੈਂ ਕੀ ਬੋਲਾਂ? ਕਹਿੰਦੇ ਇੰਨਾ ਹੀ ਉਪਦੇਸ਼ ਦੇ ਦਿਓ, 7 ਸਾਲਾਂ ਵਿੱਚ ਤੁਸੀਂ ਸਾਡੇ ਕੋਲ ਰਹਿ ਕੇ ਕੀ ਸਿੱਖਿਆ, ਇੰਨਾ ਹੀ ਦੱਸ ਦਿਓ। ਫਿਰ ਭਾਈ ਲਹਿਣਾ ਮੇਰੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਤਖਤ ਤੇ ਬਹਿ ਕੇ ਪਹਿਲੇ ਦਿਨ ਬੋਲੇ, ਕਹਿੰਦੇ ਸਾਧ ਸੰਗਤ, 7 ਸਾਲਾਂ ਵਿੱਚ ਅਸੀਂ ਇੱਕੋ ਹੀ ਗੱਲ ਸਿੱਖੀ। ਪਹਿਲੇ ਦਿਨ ਹਜ਼ੂਰ ਬੋਲੇ, ਸ਼ਲੋਕ ਮਹੱਲਾ ਦੂਜਾ, ਸਿੱਖਿਆ ਕੀ ਹੈ? ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ। ਜੇ ਪਿਆਰੇ ਨਾਲ ਪਿਆਰ ਨਿਭਾਉਣਾ, ਇੱਕੋ ਹੀ ਕੋਈ ਸਿੱਖਿਆ ਹੋਏ, ਮਰ ਕੇ ਚੱਲੀ ਉਹਦੇ ਅੱਗੇ, ਜਿਉਂਦਾ ਰਹਿ ਕੇ ਨਾ ਤੁਰੀ। ਜਿਹੜੇ ਆਪਣੇ ਆਪ ਨੂੰ ਕਹਿੰਦੇ ਮੈਨੂੰ ਵੀ ਆਉਂਦਾ, ਉਹ ਫੇਲ ਹੋ ਜਾਂਦੇ ਨੇ। ਇੱਥੇ ਮੁਰਦਾ ਹੋ ਕੇ ਗੁਰੂ ਅੱਗੇ ਚੱਲੀਦਾ। ਹੁਣ ਮੁਰਦੇ ਦੇ ਅਰਥ ਹੀ ਇਹ ਨੇ, ਜਿਹਦੀ ਕੋਈ ਮਰਜ਼ੀ ਨਹੀਂ ਹੈ। ਮਨ ਵਿੱਚ ਸਤਿਗੁਰ ਕੈ ਪਾਸ ਤੇ ਸੇਵਕ ਕੈ ਕਾਰਜ ਰਾਸ। ਸਭ ਤੋਂ ਪਹਿਲਾਂ ਆਪਣੇ ਮਨ ਦੀ ਮਰਜ਼ੀ ਛੱਡ, ਕਿਉਂਕਿ ਮੁਰਦੇ ਦੀ ਕੋਈ ਮਰਜ਼ੀ ਨਹੀਂ। ਥੱਲੇ ਲਟਾ ਦਿਓ, ਬੈੱਡ ਸ਼ੀਟ ਤੇ ਲਟਾ ਦਿਓ, ਪਾਣੀ 'ਚ ਰੋੜ ਦਿਓ, ਅੱਗ 'ਚ ਸਾੜ ਦਿਓ, ਮੁਰਦੇ ਨੂੰ ਕੀ ਹੈ? ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣ। ਆਪਣੇ ਅੰਦਰੋਂ ਭਰਮ ਤੇ ਭਉ ਤਾਂ ਮਿਟਣਾ ਜੇ ਤੂੰ ਮੁਰਦਾ ਹੋ ਜਾਏ। 7 ਸਾਲਾਂ 'ਚ ਕੋਈ ਗੱਲ ਸਿੱਖੀ, ਗੁਰੂ ਅੱਗੇ ਮੁਰਦਾ ਹੋ ਕੇ ਚੱਲੀ। ਤਜੋ ਸਿਆਣਪ ਸੁਰਜਨੋ, ਪੜੋ ਫਿਰ, ਤਜੋ ਸਿਆਣਪ ਸਿਮਰੋ ਹਰ ਹਰਿ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ।